ਤੇ ਹੁਣ ਤੇ ਪਿਆਰ ਆਪਾਂ ਦੇਖਦੇ ਹੀ ਆ ਨਾ ਸਾਰੇ, ਹੁਣ ਤੇ ਇੱਕ ਦੂਜੇ ਦਾ ਪਿਆਰ ਐਂ ਆ ਵੀ ਜਿਵੇਂ ਖੰਭ ਲਾ ਕੇ ਉੱਡ ਗਿਆ ਹੁੰਦਾ, ਪਿਆਰ ਹੀ ਖਤਮ ਹੋ ਗਿਆ। ਇਹ ਤੇ ਹੁਣ ਤੇ ਐਂ ਕਹਿ ਲਓ ਵੀ ਖੂਨ ਜਿਹੜਾ ਨਾ ਸਾਡਾ ਸਫੈਦ ਹੁੰਦਾ ਜਾਂਦਾ, ਚਿੱਟਾ ਹੁੰਦਾ ਜਾਂਦਾ ਖੂਨ, ਭਰਾ ਭਰਾ ਦਾ ਵੈਰੀ ਬਣਿਆ ਪਿਆ ਹੈ। ਪਰ ਪਿਆਰਿਓ, ਇੱਥੇ ਤੁਰਨਾ ਸਾਰਿਆਂ ਨੇ, ਜਾਣਾ ਸਭ ਨੇ ਖਾਲੀ ਹੱਥ ਹੈ। ਇੱਥੇ ਵੱਡੇ ਵੱਡੇ ਰਾਜੇ ਮਹਾਰਾਜੇ ਆ ਗਏ। ਕਾਹਦਾ ਮਾਣ ਕਰਦੇ ਆਪਾਂ? ਆ ਸਰੀਰ ਦਾ, ਧਨ ਪਦਾਰਥਾਂ ਦਾ, ਚੌਧਰ ਦਾ, ਮੈਨੂੰ ਚੌਧਰ ਮਿਲ ਗਈ ਇਸ ਦਾ ਮਾਣ? ਉਹ ਨਹੀਂ। ਇੱਥੇ ਤੇ ਵੱਡੇ ਵੱਡੇ ਰਿਸ਼ੀ ਮਹਾਰਿਸ਼ੀ ਆ ਗਏ, ਉਹ ਵੀ ਸਾਨੂੰ ਇਹੀ ਸਿੱਖਿਆ ਦੇ ਕੇ ਗਏ, ਭਾਈ ਜਦੋਂ ਜਾਣਾ ਤਾਂ ਜਿਵੇਂ ਕੂੰਜਾਂ ਹੁੰਦੀਆਂ ਨੇ, ਊਡੇ ਊਡ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਛਰਿਆ, ਤਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ।
ਕਰਿਆ।
ਉਹਨਾਂ ਦੇ ਬੱਚਿਆਂ ਨੂੰ ਚੋਗਾ ਕੌਣ ਦਿੰਦਾ ਹੈ? ਇਹ ਤੇ ਕਦੇ ਸੋਚਿਆ ਹੀ ਨਹੀਂ ਨਾ ਪਿਆਰਿਓ ਆਪਾਂ। ਰਾਹੀ ਕਹਿੰਦੇ ਰਾਤ ਨੂੰ ਰੈਣ ਬਸੇਰਾ ਕੱਟ ਕੇ ਅੱਗੇ ਤੁਰ ਜਾਂਦੇ ਸਨ। ਆਪਾਂ ਤੇ ਉਹ ਰਾਹੀਆਂ, ਉਹ ਕੂੰਜਾਂ ਹੈ। ਇੱਕ ਦਿਨ ਇਸ ਸੰਸਾਰ ਵਿੱਚ ਆਏ ਹੋਏ, ਜਿਹਨੂੰ ਆਪਾਂ ਅਸਲ ਸਮਝੀ ਬੈਠੇ ਹਾਂ, ਸਾਡਾ ਨਹੀਂ ਆਹ ਦੇਸ, ਆਪਣਾ ਨਹੀਂ ਦੇਸ, ਇਹ ਤੇ ਬਗਾਨੇ ਦੇਸ ਆਏ ਹੋਏ ਆ ਆਪਾਂ। ਤੇ ਇੱਥੇ ਆ ਤੇ ਸਰੀਰ ਸੰਸਾਰ ਇੱਕ ਧਰਮਸ਼ਾਲਾ ਦੀ ਤਰ੍ਹਾਂ ਹੈ। ਆ ਜੀਵਨ ਰੂਪੀ ਰਾਤ ਕੱਟ ਕੇ ਦਿਨ ਚੜ੍ਹਨਾ ਨਾ, ਜਦੋਂ ਮੌਤ ਰੂਪੀ ਦਿਨ ਚੜ੍ਹਨਾ ਹੈ, ਜਿਵੇਂ ਸਾਡੇ ਬਾਪੂ ਕੇਸਰ ਸਿੰਘ ਜੀ ਚਲੇ ਗਏ, ਜਦੋਂ ਇਹ ਦਿਨ ਚੜ੍ਹਨਾ ਨਾ ਪਿਆਰਿਓ, ਮੌਤ ਰੂਪੀ ਦਿਨ, ਸਭਨਾਂ ਨੂੰ ਫਿਰ ਜਾਣਾ ਪੈਂਦਾ ਹੈ। ਉਹ ਕੱਟ ਕੱਟ ਰੈਣ ਬਸੇਰਾ ਕੂੰਜਾਂ ਤੁਰ ਜਾਣਾ, ਕੱਟ ਕੇ ਰੈਣ ਬਸੇਰਾ ਕੂੰਜਾਂ ਤੁਰ ਜਾਣਾ,
ਕੱਟ ਕੱਟ ਰੈਣ ਬਸੇਰਾ ਕੂੰਜਾਂ ਉੱਡ ਜਾਣਾ, ਬਸੇਰਾ ਕੂੰਜਾਂ ਉੱਡ ਜਾਣਾ, ਕੱਟ ਕੱਟ ਰੈਣ ਬਸੇਰਾ ਕੂੰਜਾਂ ਉੱਡ ਜਾਣਾ, ਕੱਟ ਕੱਟ ਰੈਣ ਬਸੇਰਾ ਕੂੰਜਾਂ ਉੱਡ ਜਾਣਾ।
ਕੱਟ ਕੇ ਰੈਣ ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਇਹ ਨੀ ਤੇਰਾ ਦੇਸ ਮਨਾ ਪਰਦੇਸੀਆ,
ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ,
ਇਹ ਨੀ ਤੇਰਾ ਦੇਸ ਮਨਾ, ਇਹ ਨੀ ਤੇਰਾ ਦੇਸ ਮਨਾ, ਇਹ ਨੀ ਤੇਰਾ ਦੇਸ ਮਨਾ, ਇਹ ਨੀ ਤੇਰਾ ਦੇਸ ਮਨਾ,
ਏ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ, ਓ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ ਦੇਸ਼ ਮਨਾ, ਏ ਨੀ ਤੇਰਾ ਦੇਸ਼ ਮਨਾ,
ਇਹ ਨੀ ਤੇਰਾ ਦੇਸ ਮਨਾ ਪਰਦੇਸੀਆ, ਏ ਨੀ ਤੇਰਾ ਦੇਸ ਮਨਾ ਪਰਦੇਸੀਆ।
ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਏ ਨੀ ਤੇਰਾ, ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ, ਏ ਨੀ ਤੇਰਾ ਦੇਸ਼ ਮਨਾ ਪਰਦੇਸੀਆ।
ਮਹਾਰਾਜ ਕਹਿੰਦੇ ਨੇ ਭਾਈ ਆਪਾਂ ਤੇ ਸਾਰੇ ਪਰਦੇਸੀ ਹਾਂ, ਇੱਥੇ ਇਹ ਕਿਸੇ ਦਾ ਸਦਾ ਵਾਸਤੇ ਟਿਕਾਣਾ ਨਹੀਂ। ਇਹ ਤੇ ਸੰਸਾਰ ਰੂਪੀ ਧਰਮਸ਼ਾਲਾ ਦੇ ਵਿੱਚ ਰੈਣ ਕੱਟਣ ਵਾਸਤੇ ਆਪਾਂ ਠਹਿਰੇ ਹੋਏ ਹਾਂ, ਜਿਹਨੂੰ ਅਸੀਂ ਆਪਣਾ ਅਸਲ ਸਮਝੀ ਬੈਠੇ ਹੋ। ਨਹੀਂ, ਇਹ ਦੇਸ਼ ਸਾਡਾ ਨਹੀਂ, ਇਹ ਦੇਸ਼ ਬੇਗਾਨਾ ਦੇਸ਼ ਹੈ ਭਾਈ। ਆਹ ਸਰੀਰ ਵੀ ਸਾਡਾ ਨਹੀਂ। ਜਿਹੜੇ ਸਰੀਰ ਨੂੰ ਆਪਾਂ ਸੰਭਾਲ ਸੰਭਾਲ ਕੇ ਰੱਖਦੇ ਹਾਂ, ਇਹਨੂੰ ਬੜਾ ਧੋ ਸਵਾਰ ਕੇ ਰੱਖਦੇ ਹਾਂ, ਇਹ ਸਾਡਾ ਕਿਤੇ ਇਹ ਨਹੀਂ। ਆਪਾਂ ਤੇ ਐਵੇਂ ਹੀ ਮਾਣ ਕਰਦੇ ਹਾਂ, ਸਾਡਾ ਨਹੀਂ। ਜਿਵੇਂ ਕਿਰਾਏਦਾਰ ਕਿਸੇ ਮਕਾਨ ਵਿੱਚ ਰਹਿੰਦਾ ਹੈ, ਸਾਧ ਸੰਗਤ ਜੀ, ਉਹ ਮਕਾਨ ਦਾ ਮਾਲਕ ਤੇ ਕੋਈ ਹੋਰ ਹੈ ਨਾ, ਕਿਰਾਏਦਾਰ ਦਾ ਮਕਾਨ ਨਹੀਂ ਬਣਦਾ ਹੁੰਦਾ ਕਦੇ। ਭਾਵੇਂ ਧੱਕਾ ਜੋਰੀ ਵੀ ਕਰ ਲਵੇ ਤਾਂ ਵੀ ਉਹ।